ਲੈ ਵੀ ਮਿੱਤਰੋ, ਆਪਾਂ ਬਣਾਉਣੇ ਆ ਵਲੌਗ, ਠੀਕ ਆ? ਦੇਖੀ ਚੱਲੇ, ਵੀਡੀਓ ਨਾਲ ਬਣੇ ਰਹੋ। ਨੰਨੇ ਮੁੰਨੇ ਆ ਗਏ ਹਨਾ ਓਏ? ਹੈ ਦੇਖ, ਉਹ ਬਈ ਕਰਨ ਨੇ ਉਧਰ ਮਾਰਤਾ ਉਹਦੇ ਖਰਖਰਾ ਖਰਖਰਾ। ਠੀਕ ਆ, ਆਪਾਂ ਬਣਾਉਣੇ ਆ। ਸਹੀ ਆ ਹੈ? ਦੇਖੀ ਚੱਲਿਓ, ਅੱਜ ਡੰਡ ਲਵਾਵਾਂ ਕਰਨ ਤੋਂ। ਓਕੇ ਆ ਜਮਾ? ਤੂੰ ਵੀ ਓਕੇ ਆ? ਸੈੱਟ ਆ? ਓਕੇ ਆ ਜਮਾ? ਹੈ ਨਾ ਕੀ ਤੇਰਾ?
ਅਰਮਾਨ।
ਅੱਛਾ ਠੀਕ ਆ, ਆਪਾਂ ਕੱਢਦੇ ਆ ਬਈ ਬਾਜ ਹੁਣ। ਨਾ ਉਹ ਕਰ ਪਹਿਲਾਂ ਉਹ ਉਹ ਪਾ, ਲੌਕ ਪਾ, ਲੌਕ ਉਹਦੇ ਵਾਲਾ ਲੌਕ ਪਾ, ਕੰਡਿਆਲੇ ਵਾਲਾ। ਹਾਂ, ਇੱਧਰ ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆ। ਇੱਥੇ ਪਾ, ਇਹ ਚ ਪਾ। ਥੱਲੋਂ ਉਹ ਥੱਲੋਂ ਲੌਕ ਚੱਕ ਕੇ ਲਿਆ
ਇਧਰੋਂ ਵੀ।
ਕੰਡਿਆਲੇ ਦੇ ਇਹਦੇ ਉੱਪਰ ਦੀ ਇੱਥੇ। ਨਾ ਨਾ, ਕੱਢਣਾ ਨਹੀਂ ਇਹ ਗਲ ਖੋੜ, ਗਲ ਖੋੜ ਬਾਅਦ ਚ ਕੱਢ ਦਾਂਗੇ। ਇੱਥੇ ਇਹ ਚ ਪਾ, ਇਹ ਚ ਪਾ। ਦੇਖੀ ਚੱਲਿਓ ਮਿੱਤਰੋ, ਸਾਰਾ ਕੁਝ ਸਿਖਾਵਾਂ ਨਾ। ਬਾਜ ਪਾ, ਪਾ ਲੌਕ ਪਾ। ਆ ਆ ਪੁਰਾਣਾ ਚੇਲਾ, ਇਹ ਮੇਲਿਆਂ ਤੇ ਜਾਂਦਾ ਹੁੰਦਾ ਸੀ ਹੈ। ਇਹ ਆਪਾਂ ਤਲਵੰਡੀ ਮੇਲੇ ਤੇ ਗਏ ਸੀ ਨਾ ਓਏ ਦੋ ਹਜ਼ਾਰ ਬਾਈ ਚ, ਬਾਈ ਚ, ਬਾਈ ਚ।
ਕਿੰਨਾ ਕਸਣਾ?
ਬਸ ਇੱਥੇ ਢਿੱਲਾ ਜੀ ਪਾ ਦੇ, ਸਿਰੇ ਵਾਲੇ ਆਪਸ਼ਨ ਚ ਪਾ ਦੇ, ਸਿਰੇ ਵਾਲੇ ਚ ਹੀ ਪਾ ਦੇ।
ਜਾਂਦਾ ਨਹੀਂ ਉੱਥੇ।
ਆ ਜਮਾ ਜਿਹੜਾ ਥੱਲੇ ਪਿਆ ਇੱਥੇ, ਇੱਥੇ, ਇੱਥੇ ਪਾ ਦੇ। ਹਾਂ ਲੈ ਵੀ ਮਿੱਤਰੋ, ਠੀਕ ਆ, ਖਰਤਾ ਸਾਫ ਇਹ, ਠੀਕ ਆ। ਇਹਨੂੰ ਚੜਾਵਾਂਗੇ ਅੱਜ, ਠੀਕ ਆ? ਚੜ ਜਾਏਗਾ ਬਾ, ਠੀਕ ਆ। ਲੈ ਗਲ ਖੋਟ ਕਿਵੇਂ ਕੱਢੇ ਗਲ ਖੋਟ ਹੈ? ਕੱਢ ਲੇਗਾ ਹੈ? ਬੜਾ ਟਾਈਟ ਪਾ ਰੱਖਿਆ ਹੈਗਾ।
ਬਾਈ ਪਾ ਕੇ ਗਿਆ।
ਹੈ ਕਾਈ ਨੇ ਪਾਇਆ ਨਾ। ਕੱਢ ਲੇਗਾ? ਕੱਢ ਲੈ, ਕੱਢ ਲੈ, ਕੱਢ ਲੈ। ਕਰਨ ਨੂੰ ਸਾਰਾ ਕੁਝ ਸਿਖਾ ਦਾਂਗੇ ਬਈ, ਠੀਕ ਹੈ। ਹੈ ਪਹਿਲਾਂ ਗੋਰੀ ਵਾਲ ਨੂੰ ਸਿਖਾਉਣਾ ਸੀ, ਗੋਰੀ ਵਾਲ ਦਾ ਸਿੱਖਿਆ ਨਹੀਂ, ਇਹਦਾ ਸਿੱਖਿਆ ਨਹੀਂ ਗਿਆ। ਹੁਣ ਇਹਨੂੰ ਸਾਰਾ ਕੁਝ ਸਿਖਾਵਾਂਗੇ। ਹੂੰ
ਉਹ ਲੈ ਕੇ ਨੂੰ ਕਹਿਣੇ ਦੂਜੇ ਨੂੰ ਕਹਿਣੇ ਆ।
ਹੈ ਖੋਲ ਲੈ ਕਰਨ ਓਏ।
ਕੱਢਾਂ ਓਏ?
ਕੱਢ ਲੈ, ਕੱਢ ਲੈ, ਕੱਢ ਲੈ। ਕਰਨਾ ਹੈ ਚੀੜਾ ਹੈਗਾ ਪੂਰਾ। ਇਹ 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 ਨਿਕਲ ਗਿਆ। ਕੱਢ ਲੈ, ਕੱਢ ਲੈ। ਆ ਹੁਣ ਨਿਕਲ ਗਿਆ। ਸਾਂਭ ਕੇ ਲਈ, ਸਾਂਭ ਕੇ, ਸਾਂਭ ਕੇ ਥੱਲੇ ਬਸ। ਇਹਨੂੰ ਇੱਥੇ ਟੰਗ ਦੇ, ਖੁਰਲੀ ਤੇ ਟੰਗ ਦੇ ਇਹਨੂੰ ਮਿੱਤਰੋ, ਐ ਟੰਗ ਦੇ, ਠੀਕ ਆ। ਲੈ ਚੱਲ ਕਰਨ, ਤੈਨੂੰ ਪਤਾ ਘੋੜੇ ਦੇ ਕਿਵੇਂ ਕਿਹੜੇ ਲੋਟ ਖੜਨਾ ਹੁੰਦਾ? ਬਰਾਬਰ ਰਹਿਣਾ ਹੁੰਦਾ ਘੋੜੇ ਦੇ ਇੱਥੇ, ਜਮਾ ਬਰਾਬਰ, ਠੀਕ ਹੈ। ਮੂਹਰੇ ਨਹੀਂ ਤੁਰਨਾ ਹੁੰਦਾ, ਐ ਜਮਾ ਬਰਾਬਰ ਤੁਰੇ, ਠੀਕ ਹੈ। ਲੈ ਵੀ ਮਿੱਤਰੋ, ਆਪਾਂ ਕੱਢ ਲਿਆ ਬਾਜ, ਦੇਖੀ ਚੱਲਿਓ। ਲੈ ਵੀ ਮਿੱਤਰੋ, ਬਾਜ ਵਾਲੀ ਜਗ੍ਹਾ ਚੋਂ ਬਈ ਬਾਜ ਨੂੰ ਕੱਢ ਕੇ ਆਪਾਂ ਸੁੱਚੇ ਨੂੰ ਛੱਡ ਦਿੰਦੇ ਹਾਂ, ਠੀਕ ਆ। ਨਾ ਨਾ ਨਾ, ਮੇਰੇ ਕਣੀ ਹੁੰਨਾ ਕਰਨ ਲਿਆਈ ਉਹ ਇੱਥੇ ਲਾਈ, ਲਵੇ ਲਾਈ, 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 ਲਵੇ ਲਾ ਲਾ, ਇੱਥੇ ਲਾ ਲਾ। ਲਾ ਓਏ, ਆ ਜਾ, ਤੇਰਾ ਮੇਲ ਮਿਲਾਪ ਕਰੀਏ। ਚੱਲ ਚੱਲ, ਲੈ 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 ਲੈ। ਹੈਂ ਉੱਪਰ ਦੀ, ਉੱਪਰ ਦੀ ਕਰ ਸਿਰ, ਉੱਪਰ ਦੀ, ਉੱਪਰ ਦੀ ਕਰ, ਉੱਪਰ ਦੀ ਕਰ। ਥੱਲੇ ਕਿਉਂ ਕਰਦਾ ਹੈ? ਉੱਤੋਂ ਦੀ, ਉੱਤੋਂ ਦੀ। ਦੇਖ ਲੱਛ ਹੈ, ਲੱਛਣ ਦੇਖ ਕਰਦਾ ਹੈ। ਇਹ ਛੱਡਤਾ ਮਿੱਤਰੋ ਖੁੱਲਾ, ਇੱਥੇ ਨੱਚ ਟੱਪ ਲੂ ਇਹ, ਠੀਕ ਆ। ਚੱਲ ਸੋ ਚਲਾ ਸਪੀਡ, ਚੱਲ ਚੱਲ ਚੱਲ, ਇੱਧਰ ਨੂੰ ਚੱਲ।
ਪਰਾ ਪਰਾ ਪਰਾ, ਮੇਰੇ ਕਣੀ ਨਾ। ਠੀਕ ਆ, ਬਸ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇੱਥੇ ਮਾਰਦਾ ਛਾਲਾ। ਹੂੰ ਖੜ ਜਾ ਫਿਰ, ਖੜ ਕੇ ਦਿਖਾ, ਖੜ ਕੇ ਦਿਖਾ, ਖੜ ਕੇ ਦਿਖਾ ਫਿਰ। ਚੰਗਾ ਖੜ ਜਾ, ਖੜ ਕੇ ਦਿਖਾ ਫਿਰ। ਖੜ ਲੈ, ਲੈ ਲੈ ਲੈ। ਮੇਰੇ ਕਣੀ ਹੁੰਦਾ, ਮੇਰੇ ਵੀ ਉੱਤੇ ਚੜਦਾ ਹੈ। ਚੱਲੀਏ ਫਿਰ, ਚੱਲ। ਲੈ ਜੀ ਮਿੱਤਰੋ, ਇੱਥੇ ਛੱਡਤਾ ਸੁੱਚਾ, ਹੁਣ ਆਪਾਂ ਚੱਲਦੇ ਆਂ ਬਾਜ ਨੂੰ ਲੈ ਕੇ। ਕਰਨ ਅੱਜ ਆਪ ਹੀ ਚੜ ਚੜ ਦੇਗਾ, ਚੜ ਦੇਗਾ, ਨਾਲੇ ਨੀਵੇਂ ਥਾਂ 'ਚ ਖੜਾ। ਚੜ ਜਾ ਫਿਰ, ਚੜ ਜਾ, ਚੜ ਜਾ, ਚੜ ਜਾ, ਚੜ ਜਾ। ਇਹ ਘੋੜਾ ਖੜ ਗਿਆ, ਦੇਖੋ ਮਿੱਤਰੋ। ਕਿਉਂ ਓਏ, ਐ ਆ, ਇਹਨੂੰ ਕਹਿੰਦਾ ਸਵਾਰ ਆ। ਚੜ ਜਾ ਗੋਰੀ ਵਾਲਾ, ਚੜ ਜੂਗਾ ਇਹ?
ਚੜ ਜਾਂਗੇ।
ਉੱਤਰ ਫਿਰ, ਹੁਣੀ ਚੜ, ਚੱਲ ਲੈ ਕਰਨ ਉੱਤਰ। ਦੇਖੀ ਚੱਲਿਓ, ਅੱਜ ਵਲੌਗ ਦੇਖ ਕੇ ਸਵਾਦ ਆਊਗਾ, ਵਲੌਗ ਐਂਡ ਤੱਕ ਦੇਖੋ ਜਾਵਾਂ। ਐ ਨਹੀਂ, ਐ ਨਹੀਂ, ਚੜਦਾ ਫਿਰ, ਚੜਦਾ, ਚੜਦਾ, ਚੜ ਚੜ। ਐ ਗੋਰੀ ਵਾਲ ਨੂੰ ਭੇਜਤਾ ਉਹ ਪੂਰਾ। ਚੱਲ ਉਧਰ ਬਾਣ ਚ ਲੈ ਕੇ ਚੱਲ। ਹੂੰ ਠੰਡ ਜੀ ਸੀ ਮਿੱਤਰੋ, ਅੱਜ ਕੱਢ ਲੈ। ਹੁਣ ਤੁਹਾਡੇ ਚੜ ਜੂ ਕੋਈ? ਤੂੰ ਚੜ ਦੇਗਾ? ਇਹਨੂੰ ਵੀ ਚੜਾਵਾਂਗੇ। ਹੂੰ ਚੜਿਆ ਨਹੀਂ ਆਣਾ, ਦੇਖ। ਚੱਲ ਉੱਤਰ ਜਾ ਕੇ ਓਏ ਗੋਰੀ ਵਾਲਾ, ਉੱਤਰ ਜਾ, ਉੱਤਰ ਜਾ, ਉੱਤਰ ਜਾ। ਹੁਣ ਇਹਦੀ ਵਾਰੀ ਆ ਗਈ। ਚੱਲ ਕੁਛ ਨਾ ਨਾ, ਆਪ ਹੀ ਚੜ। ਉਹ ਚੜ ਜਾਏਗਾ, ਚੜ ਜਾਏਗਾ, ਚੱਲ ਚੱਲ ਚੱਲ, ਚੜ ਜਾਏਗਾ, ਚੜ ਜਾਏਗਾ। ਤੂੰ ਚੜ ਤਾਂ ਸਹੀ, ਕੁਛ ਨਹੀਂ ਹੁੰਦਾ, ਚੜ ਚੜ।
ਬਲੌਗ ਪਾਉਣ ਲੱਗਾ ਮੈਂ, ਦੱਸ ਵੀ ਚੰਗਾ।
ਕੋਈ ਨਹੀਂ, ਕੋਈ ਨਹੀਂ, ਚੱਲ ਚੱਲ ਚੱਲ, ਕੁਛ ਨਹੀਂ। ਕਰਨ ਮੂਹਰੋਂ ਫੜ ਘੋੜਾ।
ਕੁਛ ਨਹੀਂ ਕਹਿੰਦਾ।
ਚੜੇਗਾ, ਕੋਈ ਨਹੀਂ, ਚੜੇਗਾ, ਚੜੇਗਾ। ਨਹੀਂ ਨਹੀਂ ਵੜਦਾ ਨਹੀਂ, ਚੱਲ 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 ਚੱਲ, ਦੰਦੀ ਨਹੀਂ ਵੜਦਾ, ਚੜ ਜਾ।
ਉਹ ਦਿਖਾ ਨਾ ਇਹਨੂੰ, ਐ ਕਿ ਦੇਖ ਗਈ।
ਏ ਜੰਪ ਲੈ ਉੱਥੇ, ਜੰਪ ਲੈ ਉਹ ਜਗ੍ਹਾ ਤੇ। ਇਹ ਲਵੇ ਹੋ ਜਾ, ਹੋਰ ਲਵੇ ਹੋ ਜਾ, ਲਵੇ ਹੋ ਜਾ, ਹੋਰ ਲਵੇ ਹੋ ਜਾ। ਚੱਲ ਹੁਣ ਇੱਥੇ ਜੰਪ ਲੈ ਇੱਕ ਵਾਰੀ। ਇਹ ਇੱਥੇ ਹੈ, ਚੜਾਓ ਗੋਰੀ ਵਾਲਾ। ਚੜਾਉਣ ਦਾ ਤਰੀਕਾ ਕੀ ਹੈ, ਕਿਵੇਂ ਚੜਾਊਗਾ?
ਇਹ ਤਾਂ ਮੇਰੇ ਕੋਲ ਆਉਂਦਾ ਨਹੀਂ ਬਈ।
ਇਹ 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 ਚੱਲ, ਵਜਨ ਹੀ ਬਾਹਲਾ ਤੇਰੇ ਚ ਤਾਂ, ਹੌਲੀ ਹੌਲੀ ਘੋੜਾ ਬਹਾਤਾ ਜਮਾ। ਚੱਲ ਬਸ, ਇਹਨੂੰ ਇਹਦਾ ਭਾਰ ਲੱਗੀ ਜਾਂਦਾ ਹੈ।
ਗੋਰੀ ਵਾਲਾ ਬਣਾ ਦੀ ਚੰਗਾ।
ਕੀ ਕਰਦਾ
ਗੋਰੀ ਵਾਲਾ ਵੀਡੀਓ ਬਣਾ।
ਗੋਰੀ ਵਾਲਾ? ਬਣਾ ਵੀਡੀਓ ਓਏ।
ਵੀਡੀਓ ਆ ਕਰਨਾ ਫੜੀ ਜਵਾਕ ਮੈਂ ਵੀਡੀਓ।
ਸਹੀ ਆ, ਸਹੀ ਆ, ਸਹੀ ਆ। ਇਹ ਵੀ ਮਿੱਤਰੋ ਕਰਤਾ ਸਵਾਰ। ਲੈ ਵੀ ਮਿੱਤਰੋ, ਕਰਨ ਤੋਂ ਡੰਡ ਲਵਾਉਣੇ ਅੱਜ। ਕਰਨ ਇੱਥੇ ਲੱਤਾਂ ਲੱਤਾਂ ਚ ਪਾ ਲੇਗਾ? ਇੱਥੇ ਨਾ ਪਾ, ਇੱਥੇ ਆ ਜਿੱਥੇ ਗਾਮ ਚ ਹੀ ਹਾਂ, ਇੱਥੇ ਪਾ ਲੇਗਾ? ਪਾ ਪੈਰ, ਪਾਲਾ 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 ਪਾਲਾ। ਹਾਂ ਚੱਲ ਹੁਣ ਲਾ, ਕਿੰਨੇ ਲਾਏਗਾ?
ਇਹ ਤਾਂ ਪੈਰ ਤੇ।
ਨਹੀਂ ਨਹੀਂ, ਉਂਗਲਾਂ ਅੜਾ, ਉਂਗਲਾਂ, ਉਂਗਲਾਂ, ਕੁਛ ਨਹੀਂ ਹੁੰਦਾ। ਡਾੜਾ ਕੁਛ ਨਹੀਂ ਹੁੰਦਾ, ਡਾਲਾ ਡਾਲਾ ਇੱਥੇ ਆ। ਹਾਂ ਇੱਥੇ ਪੈਰ ਕੋ ਤਿਲਸਣਗੇ। ਹਾਂ ਉਹਤੇ ਡਾਲਾ। ਚੱਲ ਦੋਨੇ ਪੈਰ ਇੱਕੋ ਜਿਹੇ ਕਰ। ਖੜਾ ਪਹਿਲਾਂ ਘੋੜੇ ਨੂੰ ਸੈੱਟ ਕਰ, ਘੋੜੇ ਨੂੰ ਸੈੱਟ ਤੂੰ ਕਰ, ਤੂੰ ਆਪ ਹੀ ਕਰ ਤੇ ਤੂੰ ਹੀ ਕਰੇਗਾ। ਉਹ ਪਰੇ ਹੋ ਜਾ, ਫੋਟੋ ਮੈਂ ਬਾਅਦ ਚ ਖਿੱਚ ਲਓ ਤੁਸੀਂ। ਇਹ ਸੈੱਟ ਕਰ। ਕੋਰੀ ਗੁਰੀ ਵਾਲਾ ਛੱਡੀ ਤੂੰ ਮਾੜਾ ਜਾ। ਕਰ ਕਰ ਅੱਗੇ ਕਰ ਮਾੜਾ ਜਾ, ਕਰ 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 ਕਰਨ ਅੱਗੇ ਕਰ ਕਰ ਕਰ। ਦੇਖੀ ਚੱਲਿਓ, ਮਾਰੂਗਾ, ਤੂੰ ਪਰੇ ਵਗ ਜਾ। ਹੋਰ ਕਰ, ਕਰਨਾ ਸੈੱਟ ਕਰ ਕਿ ਇੱਥੇ ਠੀਕ ਆ।
ਕਰਨ ਸੈੱਟ ਕਰਕੇ ਲਾ, ਦੇਖੀ ਚੱਲਿਓ ਮਿੱਤਰੋ, ਅੱਜ ਜਮਾ ਸੈੱਟ ਕਰਕੇ ਡੰਡ ਦਸ ਲਵਾਉਣੇ ਤੇਰੇ ਤੋਂ। ਬਸ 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 ਬਸ, ਸਿੱਪੂ ਅੱਗੋਂ ਫੜ, ਡੰਡ ਦਸ ਲਵਾਉਣੇ ਆ। ਚੱਲ ਇੱਥੇ, ਹਾਂ ਇੱਥੇ ਫਸਾ ਪੈਰ, ਹਾਂ ਇਹ ਇੱਥੇ ਇੱਥੇ, ਹਾਂ ਇੱਥੇ, ਹਾਂ ਹੁਣ ਸਹੀ ਆ। ਚੱਲ ਲਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ,
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ
ਸੱਤ ਲੱਗੇ ਲਾ ਗਿਆ, ਇਹ ਅੱਠ ਨੌ ਦਸ, ਠੀਕ ਹੈ, ਹੁਣ ਸਹੀ ਹੈ।
ਦਸ।
ਹੈ ਤਕੜਾ ਓਏ, ਤੂੰ ਲਾਏਗਾ? ਤੂੰ ਐ ਕਰ, ਪੂਛ ਫੜ ਕੇ ਪਿੱਛੋਂ ਚੜਦਾ, ਚੜਾ ਕਰਨੇ ਨੂੰ, ਪੂਛ ਫੜ ਦੀ, ਪੂਛ ਫੜ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਚੜਦਾ ਚੜਦਾ, ਪੂਛ ਫੜ ਲਾ
ਕੁਛ ਨਹੀਂ ਕਹਿਣਾ। ਉਧਰ ਦੀ ਨਹੀਂ, ਇੱਥੋਂ ਦੀ।
ਇੱਥੋਂ ਦੀ, ਪੂਛ ਪੂਛ ਫੜ ਲੈ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਕਰ ਤੂੰ ਚੜ ਕੇ ਦਿਖਾ ਪਿੱਛੋਂ ਦੀ ਫਿਰ ਇਹਨੂੰ।
ਐਵੇਂ ਦੇਖੀ, ਐਵੇਂ ਚੜਨਾ।
ਨਾ ਨਾ, ਤੂੰ ਪ- ਪੂਛ ਨਾ ਫੜ, ਕੱਲੇ ਪੈਰ, ਤੂੰ ਇੱਥੇ ਹੱਥ ਡਾ, ਇੱਥੇ ਮੋਰਾਂ ਤੇ ਹੱਥ ਡਾ, ਇੱਥੇ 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 ਹੱਥ ਡਾ ਲਾ, ਹਾਂ ਇੱਥੋਂ ਚੜਦਾ ਚੱਲ, ਠੀਕ ਹੈ, ਬਸ ਬਸ, ਟੱਚ ਨਾ ਕਰ। ਨਾ ਨਾ, ਇੱਥੋਂ ਦੀ ਤੈਨੂੰ ਇੱਥੋਂ ਦੀ ਚੜਾਵਾਂਗੇ, ਉੱਤਰ ਕਰਨ, ਕਰਨ ਉੱਤਰ ਨਾ, ਖੜ ਜਾ ਕਰਨ, ਇਹਨੂੰ ਇੱਥੋਂ ਦੀ ਚੜਾ, ਚੱਲ ਪੂਛ ਫੜ। ਨਹੀਂ ਮਾਰ, ਇਹਨੇ ਨਹੀਂ ਮਾਰੀ, ਨਹੀਂ ਇਹਦੇ ਨਹੀਂ ਮਾਰੀ ਜਦੋਂ। ਚੱਲ
ਚੱਲ ਇੱਥੋਂ ਵਰਕ ਪੁੱਛ ਕੇ ਜਾ।
ਚੱਲ ਚੱਲ, ਹਾਂ ਹਾਂ ਚੱਲ।
ਚੱਲ, ਕੁਛ ਨਹੀਂ ਕਹਿਣਾ, ਚੜ ਜਾ। ਸੈਂਡਲ ਜੋ
ਸੈਂਡਲ ਸੈਂਡਲ ਲਾ ਦੇ, ਸੈਂਡਲ ਲਾ, ਸੈਂਡ ਸੈਂਡਲ ਤਾਂ ਐ ਪਾ ਮੈਂ ਸਕੂਲ ਚ ਆਇਆ ਹੁੰਨਾ
ਉਹ ਤਰੀ ਨਾ ਫਿਰ ਕੱਲ
ਓਏ ਸਿੱਪੂ ਹੁਣ ਗਿੱਚ ਬਣਾ ਕਵਰ ਤੋਂ
ਹੈ।
ਫਿਰ ਕੱਲ ਤੋਂ
ਚੜੂਗਾ ਇਹ ਕਰਨ, ਚੜਾਵਾਂਗੇ ਇਹਨੂੰ, ਦੇਖੀ ਚੱਲਿਓ ਮਿੱਤਰੋ ਬਲੌਗ ਅੱਜ ਪੂਰਾ ਕਿੰਨੀ ਰੱਖ।
ਇੰਨੀਆਂ ਤਾਂ ਖਿੱਚੀਆਂ ਫੋਨ ਭਰਨਾ
ਕਿੱਧਰ ਦੀ? ਨਾ ਨਾ, ਇੱਥੋਂ ਦੀ ਚੜਾ ਕਰਨ, ਇੱਥ- ਇੱਥੋਂ ਦੀ ਚੜਾ ਇਹਨੂੰ, ਚੜਾ ਕਰਨ, ਕਰਨ ਆ ਚੜਾ ਇਹਨੂੰ, ਉਰੇ ਆ, ਉਰੇ ਆ, ਇੱਧਰ ਦੀ ਨਹੀਂ, ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ ਚੱਲ, ਇਹ ਇਹ ਚੱਲ ਚੱਲ, ਹਾਂ ਹਾਂ, ਚੜਦਾ ਚੜਦਾ ਕਰਨ, ਮਾੜਾ ਸਾਰਾ ਲਵਾ ਦੇ, ਚੱਲ ਚੱਲ, ਚੜਦਾ ਚੜਦਾ, ਸਾਰਾ ਲਵਾ ਦੇ, ਲਵਾ ਦੇ, ਲਵਾ ਦੇ, ਯੱਕ, ਠੀਕ ਹੈ।
ਇੱਥੋਂ ਨਹੀਂ ਚੜ ਸਕਦੀ ਕਿ ਨਹੀਂ ਫਿਰ ਕੱਲ ਤੋਂ ਨਹੀਂ ਲਿਆਉਣਾ। ਇੱਧਰ ਦੀ ਨਹੀਂ, ਇੱਥੋਂ ਹੀ ਚੜ। ਕੁਛ ਨਹੀਂ ਕਹਿਣਾ, ਚੜ ਜਾ, ਚੜ ਜਾ, ਚੱਲ। ਛੇ ਅੱਗੇ ਹੋ ਜਾ। ਐ ਸਿੱਖ ਗਿਆ
ਐ ਮਿੱਤਰੋ ਸਿਆਣਾ ਪਤਾ ਕਿ ਉਹ ਗੋਰੀ ਤੂੰ ਫੜ ਘੋੜਾ, ਛੱਡ ਦੇ ਤੂੰ, ਛੱਡ ਦੇ ਬੱਚੀ, ਛੱਡ ਦੇ, ਲੈ ਗੋਰੀ ਵਾਲ ਤੂੰ ਫੜ, ਚੱਕ, ਇਹ ਬਿਠਾਤਾ, ਕਰਤਾ ਸਵਾਰ।
ਓਏ ਨਾ ਤੋਰੀ।
ਲੈ ਵੀ ਮਿੱਤਰੋ, ਅੱਜ ਕਰਨ ਤੋਂ ਲਵਾਉਣੇ ਆ ਡੰਡ, ਠੀਕ ਆ। ਕਰਨ ਪਹਿਲਾਂ ਊਂ ਵੀ ਚੜ ਜਾਂਦਾ ਹੁੰਦਾ ਸੀ, ਠੀਕ ਆ, ਅੱਜ ਡੰਡ ਲਵਾਉਣਾ। ਲੈ ਕਰਨ ਲਾ ਫਿਰ, ਇੱਥੇ ਕੁੱਚਾਂ 'ਚ ਫਸਾਲੀ ਪੈਰ, ਠੀਕ ਆ। ਦੇਖੋ ਮਿੱਤਰੋ, ਆਪਣਾ ਬਾਜ ਕੁਛ ਨਹੀਂ ਕਹਿੰਦਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਪੰਦਰਾਂ ਲਾ ਦੇ, ਲਾ ਦੇ, ਲਾ ਦੇ। ਇਹ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਠੀਕ ਹੈ। ਬਹੁਤ ਤਕੜਾ, ਬਹੁਤ ਤਕੜਾ। ਲੈ ਤੈਨੂੰ ਹੁਣ ਦੁੱਧ ਦਾ ਗਲਾਸ ਫਰੀ, ਠੀਕ ਹੈ, ਓਕੇ ਆ। ਇਹਨੂੰ ਮਿੱਤਰੋ ਅੱਜ ਦੁੱਧ ਪਿਆਵਾਂਗੇ, ਠੀਕ ਹੈ, ਬੂਰੀਆਂ ਦਾ ਪਿਆਵਾਂਗੇ, ਓਕੇ ਆ। ਜਮਾ ਖਾਇਆ ਪੀਆ ਕਰ ਫੁੱਲ। ਕਰਨ ਬਈ ਦਲੇਰ ਬਹੁਤ ਆ, ਤੇ ਹੌਸਲਾ ਦਿਓ ਮੁੰਡੇ ਨੂੰ ਵੀਡੀਓ ਅੱਗੇ ਸ਼ੇਅਰ ਕਰਕੇ, ਠੀਕ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੱਲ ਕਰਨ, ਲਾ ਕੇ ਲਾ ਡੰਡ ਲਾ, ਚੱਲ ਉਵੇਂ ਖੁੱਚਾਂ ਚੜਾ ਲਈ। ਲੈ ਮਿੱਤਰੋ ਦੇਖੋ, ਇੰਨਾ ਬਾਜ਼ ਸਿਆਣਾ ਆਪਣਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, very good, very good, very good. ਲੈ ਮਿੱਤਰੋ, ਇੰਨਾ ਸਿਆਣਾ ਇਹ, ਠੀਕ ਹੈ।
ਲੈ ਮਿੱਤਰੋ, ਹੁਣ ਇਹ ਛੋਟਾ ਜਮਾ ਸਭ ਤੋਂ ਮਿੰਨੀ ਸਾਈਜ਼ ਸਵਾਰ ਕਰਤਾ ਹੈ। ਚਲਾ ਲੇਗਾ ਆਪੀ? ਪੱਕੀ ਗੱਲ ਆ? ਗੰਢ ਦੇ, ਗੰਢ ਗੰਢ ਦੇ ਇੱਕ ਕਰਨੇ ਨੂੰ ਗੰਢ। ਦੇਖੀ ਚੱਲਿਓ, ਭੱਜ ਜੂ ਤੈਨੂੰ ਲੈ ਕੇ ਇਹ ਹੈ।
ਇਹ ਕੋੜਾ ਅੱਗੇ ਵਗ ਗਿਆ।
ਅੱਗੇ ਕਿੱਥੇ ਜਾਊਗਾ ਫਿਰ? ਬਾਣ ਬਾਹਾ ਹੋਇਆ ਡਿੱਗ ਪਈ ਥੱਲੇ, ਕੱਚਾ ਹੈਗਾ।
ਲੈ ਫੜ ਤੋਰ।
ਤੋਰ।
ਕਹਿੰਦਾ ਘੋੜਾ।
ਚੱਲ।
ਇਹਨੂੰ ਲਾਡੀ।
ਕਰੇ ਚੱਲ ਬਾਜ।
ਚੱਲ ਵਾਏਗਾ।
ਡਿੱਗਦਾ ਤਾਂ ਨਹੀਂ? ਇੱਧਰ ਨੂੰ, ਇੱਧਰ ਨੂੰ ਮੋੜ ਦੇ, ਇੱਧਰ ਨੂੰ, ਇੱਧਰ ਨੂੰ।
ਇੱਧਰ ਨੂੰ ਆ ਐਣੀ ਹਾਂ, ਮੋੜ ਦੇ ਮੋੜ ਦੇ ਮੋੜ ਦੇ, ਇੱਧਰਲੀ ਇੱਧਰਲੀ ਚੀਜ਼ ਖਿੱਚ ਦੇ।
ਚੱਲ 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 ਚੱਲ, ਮੋੜ ਮੋੜ ਮੋੜ, ਚੱਲ ਚੱਲ, ਐਂ ਕਰੇ ਚੱਲ।
ਖਿੱਚ ਦੇ ਇੱਧਰਲੀ। ਆ ਖਿੱਚ ਦੇ ਐਵੇਂ।
ਹੱਥ ਆਪੀਆਂ ਮਾਰੀ ਜਾਂਦਾ ਉਹਦੇ ਕਿਹੜਾ।
ਐਵੇਂ ਨਹੀਂ, ਆ ਚੀਜ਼ ਐ ਖਿੱਚ ਦੇ।
ਕਰਨ, ਤੋਰ ਕੇ ਦੇ ਇਹਨੂੰ, ਤੋਰ ਕੇ ਦੇ ਇਹਨੂੰ।
ਉਹ ਇਹਨੂੰ ਗਾਲ ਫੜ ਕੇ ਬਹਿ ਜਾਣੇਗਾ, ਡਰੀ ਨਾ, ਜਦੋਂ ਰੋਕਣਾ ਹੋਇਆ ਘੋੜਾ।
ਚੱਲ ਤੋਰ ਫਿਰ ਇਹਨੂੰ, ਕਰੇ ਤੋਰ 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 ਤੋਰ, ਚੱਲ ਚੱਲ। ਕਰਨ, ਤੋਰ ਕੇ ਦੇ ਇਹਨੂੰ, ਲਵਾ ਝੂਟਾ। ਲੈ ਜਾ ਲੈ ਜਾ ਲੈ ਜਾ ਲੈ ਜਾ ਕਰਨ, ਖਿੱਚ ਨਾ ਲਗਾ ਆਉਣਾ, ਖਿੱਚ। ਕਰਨ ਤੋਰ ਯਾਰ ਇਹਨੂੰ, ਆਉਂਦਾ ਹੋਇਆ ਛੱਡ ਦੀ। ਆਉ ਲਿਆ ਹੁਣ ਵਾਪਸ ਲਿਆ, ਲਿਆ ਵਾਪਸ ਲਿਆ। ਚੱਲ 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 ਚੱਲ, ਆਉਣ ਦੇ ਆਉਣ ਦੇ, ਭਜਾ ਕੇ ਛੱਡ ਦੇ, ਆਪੀ ਭੱਜ ਜਾਊ। ਚੱਲ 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 ਚੱਲ, ਭਜਾ ਲਾ ਭਜਾ ਲਾ ਭਜਾ ਲਾ। ਬਾ ਬਹੁਤ ਆ ਯਾਰ, ਇੰਨਾ ਝੂਟਾ ਲੈ ਲੈ, ਬਹੁਤ ਆ, ਬਹੁਤ ਆ, ਬਹੁਤ ਆ। ਲੈ ਵੀ ਮਿੱਤਰੋ, ਅੱਜ ਆਪਾਂ ਲਾਉਣੇ ਆ ਡੰਡ ਬਈ। ਪਹਿਲਾਂ ਬਹੁਤ ਲਾਉਂਦੇ ਰਹੇ, ਠੀਕ ਹੈ? ਐ ਨਹੀਂ ਪਤਾ ਅੱਜ ਲੱਗਣਗੇ ਕਿ ਨਾ, ਦੇਖੀ ਚੱਲਿਓ। ਪਰ ਆਪਾਂ ਪੈਰ ਇੱਥੇ ਡਾਲ ਲੈਂਦੇ ਇਹਦੇ, ਠੀਕ ਹੈ, ਆਹ ਚੀਜ਼ਾਂ ਤੇ, ਠੀਕ ਹੈ? ਪਰ ਇਹ ਐ ਨਹੀਂ ਪਤਾ ਡਾਊਨ ਦਊ, ਪਤਾ ਨਹੀਂ ਨਾ। ਤੇ ਵੀਡੀਓ ਨਾਲ ਬਣੇ ਰਹੋ, ਲਾਵਾਂਗੇ ਜ਼ਰੂਰ ਆਪਾਂ। ਲੈ ਕਰਨ, ਸੈੱਟ ਕਰ ਇਹਨੂੰ। ਲੈ ਬਸ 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 ਬਸ, ਇੱਥੇ ਰੱਖ।
ਬਾਇਆ।
ਬਹਿਈਏ।
ਨਾ ਨਾ, ਬਾਈ ਬਾਈ।
ਲਾ ਦਈਏ?
ਲਾ ਦੋ ਜੀ।
ਹੈ?
ਲਾ ਦੋ, ਲਾ।
ਪੁੱਠੇ ਪੰਗੇ ਨੂੰ ਤਾਂ ਬਹੁਤ ਆਪਾਂ। ਬਸ।
ਤਿੰਨ
ਪੰਜ, ਛੇ, ਸੱਤ, ਅੱਠ।
ਠੀਕ ਹੈ। ਲੈ ਵੀ ਮਿੱਤਰੋ, ਕਰਨ ਤੋਂ ਲਵਾਉਣੇ ਆ ਡੰਡ। ਕਿੰਨੇ ਲਾਏ ਕਰਨ? ਦਸ। ਚੱਲ ਫਿਰ, ਇੱਕ, ਦੋ, ਤਿੰਨ, ਚਾਰ, ਪੰਜ, ਥੱਲੇ ਆ ਕਰ, ਛੇ, ਸੱਤ, ਅੱਠ, ਨੌ, ਦਸ। ਬਹੁਤ ਆ, ਬਹੁਤ ਆ। ਖੜਾਈ ਰੱਖੀ, ਖੜਾਈ ਰੱਖੀ। ਲੈ ਹੁਣ ਮੈਂ ਲਾ ਕੇ ਦੇ ਹੁਣ ਤੈਨੂੰ, ਆ ਜਾ।
ਚੱਲ।
ਲਾ ਦਈਏ ਹੈ? ਲੈ ਬਾਅਦ ਖੜਾ ਰਹੀਂ, ਹਿੱਲੀ ਨਾ।
ਆਹ ਦੇਖੋ ਜੀ, ਹੀਰਕਾ ਪਿੰਡ ਦੀ ਸ਼ਾਨ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇਵੇਂ ਤੇ ਹੱਲ ਗਿਆ। ਲੈ ਮਿੱਤਰੋ, ਆਪਣੀ ਰੀਸ ਨਾਲ ਇਹ ਵੀ ਲੱਗਾ ਲਾਉਣ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਚੱਲ ਚੱਲ ਚੱਲ, ਸਹੀ ਆ, ਸਹੀ ਆ, ਸਹੀ ਆ। ਚੱਲ ਚੱਲ, ਸਹੀ ਆ, ਸਹੀ ਆ, ਠੀਕ ਆ।
ਨੱਬੇ ਡਿੱਗਿਆ ਬਈ।
ਹੈ ਓਕੇ ਆ ਓਏ, ਲਾ ਤੇ ਲੈ ਕਰਨ, ਤੂੰ ਲਾ ਹੁਣ। ਹੈ ਸਿਆਣਾ ਵਾਲਾ ਬਾਈ, ਕਹਿੰਦਾ ਕੁਛ ਨਹੀਂ ਹੈਗਾ। ਕਰਨ ਖੜਨ ਖੜਦਾ ਚੜਦਾ ਚੜਦਾ ਹੀ, ਬਹਿ ਜਾ ਬਹਿ ਜਾ ਬਹਿ ਜਾ। ਚੱਲ
ਇਹਦਾ ਮੈਂ ਇਕੱਠਾ ਹੋ ਗਿਆ।
ਇਕੱਠਾ ਹੋ ਗਿਆ, ਮਾੜਾ ਅੱਗੇ ਕਰ ਓਏ।
ਅੱਗੇ ਕਰ ਵਰਤਾਓ ਇਕੱਠਾ ਹੋ ਗਿਆ ਸੀਗਾ।
ਬਾ ਬਾ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਪੈਰ ਇੱਕ ਲੋਟ ਕਰ ਲਾ, ਦੇਖੀ ਚੱਲਿਓ ਬਾਈ। ਪਹਿਲੇ ਇਹਨੇ ਲਾਏ ਆ, ਹੁਣ ਇਹ ਲਾਊ। ਬਸ ਬਸ, ਮੈਂ ਕਹਿਣਾ ਕਰਨ ਠੀਕ ਆ, ਠੀਕ ਆ। ਚੱਲ ਚੱਲ, ਹੈਂ ਪੂਰਾ ਟ੍ਰੇਨ ਕਰਨ ਦਾ, ਪੂਰਾ ਟ੍ਰੇਨ ਲਾ ਕਰਨ ਲਾ।
ਟ੍ਰੇਨ ਕਰ ਦੇਣਾ ਮੁੰਡਿਆ ਤੁਹਾਨੂੰ।
ਥੱਲੇ ਲਿਆ ਕਰ, ਪਿੱਠ ਥੱਲੇ ਲਿਆ ਕਰ, ਜਿਹੜਾ ਪਿਛਲਾ ਹਿੱਸਾ ਵਿਚਾਰੜਾ ਹਿੱਸਾ। ਚੱਲ ਚੱਲ,
ਦੋ, ਤਿੰਨ, ਐਵੇਂ ਚਾਰ, ਪੰਜ, ਪੈਰ ਤੇ ਲੱਸੀਆਂ ਦੇ ਮੁੜਕਾ ਲੈ, ਛੇ,
ਹਾਂ ਹੂੰ ਹਾਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਹਾਂ
ਸੱਤ।
ਹਾਂ, ਅੱਠ। ਚੱਲ ਬਹੁਤ ਆ, ਲੈ ਗੋਰੀ ਵਾਲਾ ਤੂੰ ਲਾ, ਗੋਰੀ ਵਾਲੇ ਤੋਂ ਲਵਾਉਣਾ ਹੁਣ।
ਪੈਰ ਵਾਲੇ ਦੱਸ।
ਚੱਲ ਕਰਦੇ ਫੁੱਲ ਤੇਜ਼ ਕਰਦੇ। ਲੈ ਵੀ ਮਿੱਤਰੋ, ਨਾਲੇ ਤਾਂ ਇਹ ਬਈ ਆਪਦਾ ਖਿੱਚਣਾ ਬਾਹਲਾ ਖਿੱਚਣਾ। ਕਰ ਲਾ ਕਰ ਲਾ, ਸਿੱਧਾ ਕਰਦੇ ਇੱਥੋਂ। ਚੱਲ ਚੱਲ ਚੱਲ, ਕਰਦੇ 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 ਕਰਦੇ।
ਬਾਬਾ ਤੱਕ ਭੱਜਿਆ ਭੱਜ ਭੱਜਿਆ ਆਂਦਾ ਨੀਗਾ, ਭੱਜ ਜਾਊਗਾ।
ਨਹੀਂ ਠੀਕ ਆ ਓਏ, ਠੀਕ ਆ, ਮੁੰਡਾ ਦਲੇਰ ਬਹੁਤ ਆ। ਠੀਕ ਆ, ਠੀਕ ਆ। ਇੱਧਰ ਨੂੰ ਕਰਦੇ ਹੁਣ, ਆਹੀ ਬਾਣ ਚ ਰੱਖੀ, ਆਹੀ ਬਾਣ ਚ ਰੱਖ, ਆਹੀ ਚ। ਚੱਲ ਐਂ ਜਾਣ ਦੇ, ਐਂ ਜਾਣ ਦੇ। ਫੁੱਲ ਸਪੀਡ ਕਰਦੇ, ਫੁੱਲ।
ਉੱਥੋਂ ਤਾਂ ਡੇਗ ਉਹਦਾ ਪੂਰਾ ਡੇਗ ਦੂ, ਐਡਾ ਮੋਟਾ ਰੇ ਆ ਕੁੱਤਾ।
ਮੋੜ ਲੈ ਹੁਣ, ਮੋੜ ਲੈ ਇੱਧਰ, ਮੋੜ ਲੈ, ਮੋੜ ਲੈ। ਉਰਾਂ ਲਿਆ, ਪੋਈ ਚ ਨਾ ਬਾੜੀ। ਲਿਆ ਲਿਆ, ਉਰਾਂ ਸਾਡੇ ਕਣੀ ਲਿਆ।
ਕੋਈ ਬਈ ਛੋਡੀ ਆ।
ਹਾਂ ਸਾਡੀ ਆ। ਲਿਆ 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 ਲਿਆ।
ਮੈਂ ਭੱਜ ਕੇ ਲਿਆ ਫੁੱਲ ਪਿਆ ਕੁੜੀ।
ਹੈਂ ਲੈ ਵੀ ਮਿੱਤਰੋ, ਮਾੜੀ ਮੋਟੀ ਆਪਾਂ ਸਵਾਰੀ ਕੀਤੀ ਆ, ਮਾੜੇ ਮੋਟੇ ਜਿਹੇ ਸਟੰਟ ਕੀਤੇ, ਤੁਹਾਨੂੰ ਦਿਖਾ ਤੇ, ਠੀਕ ਹੈ। ਹੁਣ ਇਹ ਲੇਟਾ ਮਾਰੂ, ਠੀਕ ਹੈ। ਐ ਨੇ ਲੇਟਾ ਹੀ ਮਾਰਨਾ ਹੀ ਹੁੰਦਾ, ਠੀਕ ਹੈ। ਆਪਾਂ ਬੇਮਾ ਫ੍ਰੀ ਛੱਡ ਦਿੰਨੇ ਇਹਨੂੰ, ਦੇਖੋ, ਠੀਕ ਹੈ। ਐ ਮਾਰਦਾ ਲੇਟੇ। ਅੱਜ ਬਣਾ ਵਲੌਗ ਕਰਨ। ਫੜ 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 ਲੈ, ਫੜ ਲੈ, ਫੜ ਲੈ, ਫੜ ਲੈ, ਕੁਛ ਨਹੀਂ ਹੁੰਦਾ, ਫੜ ਲੈ, ਫੜ ਲੈ, ਫੜ ਲੈ, ਕਿਧਰ ਨਹੀਂ ਜਾਂਦਾ। ਆ ਰਹੀ ਆਪਣੀ ਟੀਮ, ਠੀਕ ਹੈ। ਕਿਵੇਂ ਰਿਹਾ ਵਲੌਗ?
ਠੀਕ ਆ।
ਦੇਖੇਗਾ ਸਾਰਾ?
ਹਾਂ।
ਹੈ ਕਾਹਤੇ ਦੇਖੇਗਾ?
ਮੋਬਾਈਲ ਤੇ।
ਮੋਬਾਈਲ ਤੇ? ਪੱਕੀ ਗੱਲ ਆ?
ਹਾਂ।
ਠੀਕ ਆ, ਓਕੇ ਆ। ਕਰਨ ਲੈ ਚੱਲ ਓਏ, ਮੈਂ ਕਹਣਾ ਹੈ ਕਿੱਥੇ ਵਲੌਗ ਕਿੱਥੇ ਪਾਵਾਂਗੇ?
ਬਲੌਕ ਮੈਨੂੰ ਪਤਾ ਨਹੀਂ ਕਿੱਥੇ ਆ। ਬਲੌਕ ਮੈਨੂੰ ਪਤਾ ਨਹੀਂ ਕਿੱਥੇ ਆ।
YouTube ਤੇ ਪਾਵਾਂਗੇ। ਹੈ ਕਹਿੰਦਾ ਵਲੌਗ ਮੈਨੂੰ ਪਤਾ ਨਹੀਂ, ਕਹਿੰਦਾ ਕਿੱਥੇ, YouTube ਤੇ ਪਾਵਾਂਗੇ। ਇਹਨੂੰ ਦਿਖਾ ਦੀ ਚੰਗਾ। ਲੈ ਮਿੱਤਰੋ, ਆਪਣੀ ਹੋ ਗਈ ਸਾਰੀ ਗੱਲ। ਲੈ ਹੁਣ ਗੋਰੀ ਵਾਲਾ ਹੋ ਕਰੀ ਜਾਂਦਾ ਬੂਸ। ਚੱਲ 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 ਚੱਲ, ਖਿੱਚਦੇ ਖਿੱਚਦੇ ਖਿੱਚਦੇ। ਵੱਡਾ ਪ੍ਰੋਡਿਊਸਰ ਇਹ।
ਖਾਲ ਖਿੱਚ ਖਿੱਚ ਖਿੱਚ। ਓਕੇ ਆ, ਠੀਕ ਆ। ਲੈ ਵੀ ਮਿੱਤਰੋ, ਬਲੌਗ ਤੁਸੀਂ ਦੇਖ ਲਿਆ, ਠੀਕ ਆ। ਆਪਾਂ ਡੇਲੀ ਵਾਂਗੂ ਇਹੋ ਜਿਹੇ ਬਲੌਗ ਪਾਇਆ ਕਰਾਂਗੇ। ਤੁਸੀਂ ਬਈ ਆਪਣੇ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਸਹੀ ਆ ਹੈ? ਓਕੇ ਆ, ਓਕੇ ਆ। ਨਾਂ ਕੀ ਹੈ ਤੇਰਾ?
ਅਰਮਾਨ।
ਹੈ ਰਮਾਨ, ਠੀਕ ਆ। ਲੈ ਮਿੱਤਰੋ, ਆਪਾਂ ਪਾਤਾ ਬਲੌਗ ਅੱਜ।
ਲੜੀ ਜਾਂਦੇ ਵੀਡੀਓ ਪਿੱਛੇ, ਦੇਖੋ ਫੋਟੋ ਵਿੱਚ।
ਚੱਲ ਆਪ ਹੀ ਲੜੀ ਜਾਣਗੇ।
ਖਿੱਚੂਗਾ ਖਿੱਚੂਗਾ।